ਨਰਿੰਦਰ ਕੌਰ ਭਰਾਜ ਦਾ ਇੱਕ ਵਿਵਾਦਿਤ ਬਿਆਨ ਸਾਹਮਣੇ ਆਇਆ ਹੈ। ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੇ ਲਈ ਚੋਣ ਪ੍ਰਚਾਰ ਕਰ ਰਹੇ ਸੀ ਐਮਐਲਏ ਭਰਾਜ, ਤਾਂ ਉਹਨਾਂ ਦੀ ਇਹ ਵਿਵਾਦਿਤ ਸਪੀਚ ਸਾਹਮਣੇ ਆਈ ਹੈ। ਨਰਿੰਦਰ ਕੌਰ ਭਰਾਜ ਨੇ ਕਿਹਾ ਕਿ ਸਾਡੀ ਸਰਕਾਰ ਦੇ ਬੰਦਿਆਂ ਨਾਲ ਮਿਲ ਕੇ ਹੀ ਕੁਝ ਲੋਕ ਨਸ਼ਾ ਵੇਚਦੇ ਰਹੇ ਨੇ ਅਤੇ ਸਰਕਾਰ ਦੇ ਬੰਦਿਆਂ ਦੀ ਮਦਦ ਦੇ ਨਾਲ ਹੀ ਸ਼ਰਾਬ ਭੁੱਕੀ ਵੇਚਦੇ ਰਹੇ ਨੇ। ਭਰਾਜ ਨੇ ਕਿਹਾ ਕਿ ਉਸ 'ਚ ਵੀ ਸਾਡਾ ਹੀ ਕਸੂਰ ਹੈ, ਸਾਡੇ ਹੀ ਸਿੱਕੇ ਖੋਟੇ ਨੇ, ਸਰਕਾਰ ਤੋਂ ਕੰਮ ਲੈ ਕੇ ਸਾਡੇ ਖਿਲਾਫ ਹੀ ਹੁਣ ਆਜ਼ਾਦ ਖੜੇ ਹੋਏ ਨੇ।
ਠੀਕ ਆ ਭਾਈ,
ਨਰਿੰਦਰ ਕੌਰ ਭਰਾਜ ਦਾ ਇਹ ਬਿਆਨ ਅਤੇ ਵਿਵਾਦਿਤ ਬਿਆਨ ਇਸ ਨੂੰ ਕਿਹਾ ਜਾ ਰਿਹਾ ਹੈ। ਦਰਅਸਲ ਨਰਿੰਦਰ ਕੌਰ ਭਰਾਜ ਦੇ ਵੱਲੋਂ ਕਿਹਾ ਗਿਆ ਹੈ ਕਿ ਸਾਡੀ ਸਰਕਾਰ ਦੇ ਬੰਦਿਆਂ ਨਾਲ ਮਿਲ ਕੇ ਹੀ ਕੁਝ ਲੋਕ ਨਸ਼ਾ ਵੇਚ ਰਹੇ ਨੇ, ਸਰਕਾਰ ਦੇ ਬੰਦਿਆਂ ਦੀ ਮਦਦ ਦੇ ਨਾਲ ਹੀ ਸ਼ਰਾਬ ਅਤੇ ਭੁੱਕੀ ਵੇਚਦੇ ਰਹੇ, ਸਾਡਾ ਹੀ ਉਸ 'ਚ ਕਸੂਰ ਹੈ, ਸਾਡੇ ਹੀ ਸਿੱਕੇ ਖੋਟੇ ਨੇ, ਸਰਕਾਰ ਤੋਂ ਕੰਮ ਲੈ ਕੇ ਹੁਣ ਸਾਡੇ ਖਿਲਾਫ ਹੀ ਆਜ਼ਾਦ ਖੜ ਗਏ ਨੇ।
ਜਾਇਜ਼ ਭੁੱਕੀ ਸ਼ਰਾਬ ਵੇਚਦੇ ਹੋ, ਬਥੇਰੇ ਤੁਹਾਡੇ ਤੇ ਆਪਣੇ ਨੌਕਰਾਂ ਤੇ ਪਰਚੇ ਹੋ ਗਏ। ਉਹ ਚ ਸਾਡਾ ਹੀ ਕਸੂਰ ਆ, ਸਾਡੇ ਸਿੱਕੇ ਜਿਹੜੇ ਵਿੱਚ ਖੋਟੇ ਬੈਠੇ ਨੇ, ਜਿਹੜੇ ਸਾਡੀ ਸਰਕਾਰ ਦੇ ਬੰਦਿਆਂ ਤੋਂ ਕੰਮ ਲੈਂਦੇ ਨੇ ਖੱਬੇ ਸੱਜੇ। ਤਾਂ ਉਹਨਾਂ ਦੀ ਹਿੰਮਤ ਆ ਕਿ ਲੈ ਆ ਬੈਠਾ। ਅੱਜ ਉਹੀ ਸਰਕਾਰ ਤੋਂ ਕੰਮ ਲੈ ਕੇ ਅੱਜ ਆਜ਼ਾਦ ਚੋਣਾਂ ਲੜ ਰਹੇ ਨੇ, ਜਿਹੜੇ ਨਜਾਇਜ਼ ਭੁੱਕੀ ਸ਼ਰਾਬ ਵੇਚਦੇ ਰਹੇ ਨੇ। ਆ ਇਹੋ ਜਿਹੇ ਲੋਕ ਜਿੱਤ ਕੇ ਕੀ ਕਰਨਗੇ? ਇਹਨਾਂ ਨੇ ਕੱਲ ਨੂੰ ਬਦਮਾਸ਼ੀ ਓ ਕਰਨੀ ਹੈ। ਇਹ ਲੋਕ ਕੀ ਕਰਨਗੇ ਜਿੱਤ ਕੇ?
ਤਾਂ ਨਰਿੰਦਰ ਕੌਰ ਭਰਾਜ ਦੇ ਵੱਲੋਂ ਇਹ ਸਪੀਚ ਦਿੱਤੀ ਗਈ ਤੇ ਇਸ ਪੂਰੇ ਮਾਮਲੇ ਨੂੰ ਲੈ ਕੇ news 18 ਦੇ ਪੱਤਰਕਾਰ ਚਰਨਜੀਤ ਕੌਸ਼ਲ ਦੇ ਵੱਲੋਂ ਨਰਿੰਦਰ ਕੌਰ ਭਰਾਜ ਨਾਲ ਫੋਨ ਤੇ ਗੱਲਬਾਤ ਵੀ ਕੀਤੀ ਗਈ ਹੈ। ਕੀ ਕੁਝ ਕਿਹਾ ਹੈ ਨਰਿੰਦਰ ਕੌਰ ਭਰਾਜ ਨੇ, ਤੁਹਾਨੂੰ ਸੁਣਾਉਂਦੇ।
ਜਦੋਂ ਮੈਂ ਕੱਲ ਪ੍ਰਚਾਰ ਦੇ ਦੌਰਾਨ ਪਿੰਡਾਂ 'ਚ ਗਈ ਹਾਂ ਤੇ ਕੁਝ ਚੀਜ਼ਾਂ ਜਿਹੜੀਆਂ ਉੱਥੇ ਜਾ ਕੇ ਨਿਕਲ ਕੇ ਸਾਹਮਣੇ ਆਈਆਂ ਨੇ। ਸੋ ਉਸ ਪਿੰਡ ਦੇ ਜਿਹੜੇ ਮਸਲੇ ਨੇ, ਜਿਹੜੇ ਖੜੇ ਨੇ, ਜਿਹੜੇ ਵਿਗਾੜੇ ਜਾ ਰਹੇ ਨੇ, ਉਹ ਕੁਝ ਬੰਦੇ ਨੇ ਜਿਹੜੇ, ਜਿਨ੍ਹਾਂ ਦਾ ਮੈਂ ਨਾਮ ਨਹੀਂ ਲਿਆ ਤੇ ਨਾ ਮੈਂ ਲੈਣਾ ਚਾਹੁੰਦੀ ਹਾਂ, ਉਹ ਬੰਦੇ ਉਹਨਾਂ ਨੇ ਸਰਕਾਰ ਦੇ ਸਾਡੇ ਬੰਦਿਆਂ ਦੇ ਨੇੜੇ ਹੀ ਨੇ, ਕੰਮ ਕਰ ਲਏ ਨੇ, ਸਰਕਾਰ ਚੋਂ ਕੰਮ ਲਏ ਨੇ ਤੇ ਅੱਜ ਧੱਕੇ ਨਾਲ, ਜ਼ਬਰਦਸਤੀ ਨਾਲ, ਗੁੰਡਾਗਰਦੀ ਕਰਦੇ ਹੋਏ ਉਹ ਅੱਜ ਇਲੈਕਸ਼ਨ ਲੜ ਰਹੇ ਨੇ।
ਹੁਣ ਕਿਸ ਤਰੀਕੇ ਨਾਲ ਦੇਖਦੇ ਹੋ, ਜਿਵੇਂ ਤੁਹਾਡੇ ਵੱਲੋਂ ਇਲਜ਼ਾਮ ਲਗਾਏ ਨੇ ਕਿ ਵੀ ਨਸ਼ੇ ਦੇ ਕੰਮ ਕਰਦੇ ਸੀ ਉਹ ਬੰਦੇ, ਅਗਰ ਮੰਨ ਕੇ ਚਲੋ ਕਿਸੇ ਨਾ ਕਿਸੇ ਸਰਕਾਰ ਦੇ ਬੰਦਿਆਂ ਦੇ, ਤੁਹਾਡੇ ਨਹੀਂ ਤੁਹਾਡੇ ਹੋਰ ਸਾਥੀਆਂ ਦੇ, ਕਿਸੇ ਦੇ ਸਰਕਾਰ ਦੇ ਬੰਦਿਆਂ ਦੀ ਮਦਦ ਲੈ ਕੇ ਉਹ ਬੰਦੇ ਕੰਮ ਕਰ ਰਹੇ ਨੇ, ਤਾਂ ਕਿਤੇ ਨਾ ਕਿਤੇ ਇਹ ਵੱਡੇ ਸਵਾਲ ਖੜੇ ਹੋ ਰਹੇ ਨੇ। ਇਹ ਕਿਸ ਤਰੀਕੇ ਦਾ ਐਕਸ਼ਨ ਹੋਣਾ ਚਾਹੀਦਾ ਸਰਕਾਰ ਦੇ ਵੱਲੋਂ ਉਹਨਾਂ ਬੰਦਿਆਂ ਦੇ ਉੱਪਰ?
ਦੇਖੋ, ਉਹ ਮੈਂ ਵੀਡੀਓ 'ਚ ਵੀ ਬੋਲਿਆ ਸੀਗਾ ਵੀ ਜਿਹੜੇ ਉਸ ਪਿੰਡ ਦੇ ਝਨੇੜੀ ਦੇ ਜਿਹੜੇ ਵਸਨੀਕ ਨੇ, ਉਹ 2-3 ਵਾਰ ਪਹਿਲਾਂ ਵੀ ਪੁਲਿਸ ਦੇ ਵੀ ਧਿਆਨ 'ਚ ਆਇਆ, ਪਰਚੇ ਨੇ ਜਿਹੜੇ ਉਹਨਾਂ ਉਸ ਬੰਦੇ ਦੇ ਜਿਹੜੇ ਉਹਦੇ ਨੌਕਰ ਤੇ ਹੋਏ ਨੇ ਤੇ ਜਿਹੜੀ ਕਮਰਸ਼ੀਅਲ ਕੁਆਂਟੀਟੀ ਦੇ ਵਿੱਚ ਉੱਥੋਂ ਚੀਜ਼ਾਂ ਜਿਹੜੀਆਂ ਮਿਲੀਆਂ ਨੇ। ਸੋ ਉਹ ਚੀਜ਼ਾਂ ਨੇ ਜਿਹੜੀਆਂ, ਕੋਈ ਗੱਲ ਨਹੀਂ, ਇਲੈਕਸ਼ਨ ਲੰਘ ਜਾਊਗੀ। ਮੈਂ ਮਾਣਯੋਗ ਐਸਐਸਪੀ ਦੇ ਵੀ ਧਿਆਨ 'ਚ ਲਿਆਂਦਾ ਤੇ ਬਾਕੀ ਪਾਰਟੀ ਦੇ ਵੀ ਧਿਆਨ ਦੇ ਵਿੱਚ ਲਿਆਂਦੀਆਂ ਨੇ ਉਹ ਚੀਜ਼ਾਂ। ਉਹਨਾਂ ਤੇ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਜੋ ਕਾਨੂੰਨ ਦੇ ਵਿੱਚ ਜਿਹੜਾ ਚੀਜ਼ਾਂ ਜਿਹੜੀਆਂ ਗਲਤ ਨੇ, ਉਹਨਾਂ ਦੇ ਉੱਤੇ ਜਿਹੜੀ ਕਾਰਵਾਈ ਉਹ ਹੋਊਗੀ।